ਹਾਂ, ਹੁਣ ਸੰਜੇ ਯਾਦ ਆ ਗਿਆ। ਹਾਂ।
ਪਿੰਕੀ ਜੀ, ਪਿੰਕੀ ਜੀ, ਮੇਰੀ ਬੇਨਤੀ, ਆਪਾਂ ਜਿਹੜੇ ਏਜੰਡੇ ਲਿਖੇ ਨੇ, ਬੋਰਡ ਪੜ੍ਹੇ ਨੇ।
ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਰੱਜ ਕੇ ਪਿੱਟੋ। ਨਿਕੰਮੀ ਸਰਕਾਰ। ਦੱਬ ਕੇ ਰੋਵੋ। ਇਹ ਕੀ ਹੋਇਆ?
ਬਾਹਰ ਹੋਇਆ।
ਆ ਦੇਖੋ, ਰੋਣਾ ਆਇਆ ਪਿੱਛੋਂ, ਮੈਂ ਤੁਹਾਨੂੰ ਦੇਖ ਲਿਆ। ਬਿਲਕੁਲ ਮੇਨ ਤੇ ਆ ਜਾ, ਸਾਹਮਣੇ ਆ ਜਾ, ਸਾਹਮਣੇ ਆ ਜਾ, ਆ ਜਾ, ਆ ਜਾ, ਵਾਪਸ ਕਿਉਂ ਮੁੜ ਗਿਆ? ਆ ਜਾ, ਆ ਜਾ, ਆ ਜਾ, ਆ ਗਿਆ ਯਾਰ, ਜਿੱਥੇ ਸਾਰੇ ਕੈਮਰੇ ਲੱਗੇ ਆ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਊਨਿਸਪਲ ਕਾਰਪੋਰੇਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਊਨਿਸਪਲ ਕਾਰਪੋਰੇਸ਼ਨ ਮੁਰਦਾਬਾਦ। ਔਰਤਾਂ ਦਾ 1000 ਰੁਪਈਆ ਪੂਰਾ ਕਰੋ।
ਆ ਵੀ ਆ ਧਰਨੇ ਤੇ।
ਦੇਖਿਆ ਲੋਕਾਂ ਦਾ ਦੁੱਖ।
ਸਾਹਿਬ, ਤਾਲੇ ਲਾਣ ਆਏ ਹੋ, ਪ੍ਰਦਰਸ਼ਨ ਕਰ ਰਹੇ ਹੋ, ਕੀ ਤਾਲੇ?
ਤੁਸੀਂ ਪਹਿਲਾਂ ਤੁਸੀਂ ਇਹ ਦੇਖੋ ਬਈ ਇਹ ਆਮ ਆਦਮੀ ਦੇ ਖਿਲਾਫ ਆ ਗੁੱਸਾ ਦੇਖਿਆ ਕਿਸ ਤਰੀਕੇ ਨਾਲ ਲੋਕ ਇਕੱਠੇ ਹੋਏ ਆ। ਅਸੀਂ ਤੁਹਾਨੂੰ ਕਿਹਾ ਸੀ, ਹਜੇ ਅਸੀਂ ਰੋਕੇ ਹੋਏ ਆ, ਰੋਕੇ ਹੋਏ ਆ ਵੀ ਇਹਨਾਂ ਨੂੰ ਸਮਾਂ ਦੇ ਦਈਏ, ਪਰ ਅੱਜ ਜਿਹੜੀਆਂ 95 ਮੋਹਰਾਂ ਨੇ ਉਹ ਲੈਣ ਆਏ। ਕਿਹੜੇ ਕਿਹੜੇ ਰਖਨੇ 'ਚ ਇਕੱਠੀਆਂ ਕੀਤੀਆਂ 95 ਮੋਹਰਾਂ ਜਿਹੜੀਆਂ ਕਾਉਂਸਲਰਾਂ ਦੀਆਂ ਖੋਹ ਕੇ?
ਕਿਉਂ ਕੰਮ ਰੋਕਿਆ? ਡੈਥ ਸਰਟੀਫਿਕੇਟ, ਬਰਥ ਸਰਟੀਫਿਕੇਟ, ਛੋਟੀਆਂ ਛੋਟੀਆਂ ਗੱਲਾਂ, ਉਹ ਇਹਨਾਂ ਤੋਂ ਲੈਣ ਆਏ ਆ। ਦੂਜੀ ਗੱਲ, ਅੱਜ ਸਵੇਰੇ ਹੀ ਨੋਟੀਫਿਕੇਸ਼ਨ ਡਰਦਿਆਂ ਦੇ ਅੱਜ ਜਾਰੀ ਕਰਤਾ ਐਨਓਸੀ ਦਾ, ਉਹ ਵੀ ਨਕਲੀ ਆ, ਉਹ ਵੀ ਜਾਲੀ ਆ। ਤੇ ਅੱਜ ਜਿਹੜਾ ਉਹ ਹਾਲ ਆ ਨੀਲੇ ਕਾਰਡਾਂ ਦਾ, ਆਟੇ ਦਾਲ ਦਾ, ਉਹ ਕਿੱਥੇ ਗਏ 5-5 ਹਜ਼ਾਰ ਬੰਦੇ ਦੇ 1000 ਰੁਪਈਆ ਕਿੱਥੇ ਅੱਜ? ਇਸ ਕਰਕੇ ਤੁਸੀਂ ਤਾਂ ਤਨਖਾਹਾਂ ਲੈ ਰਹੇ ਹੋ, ਤੁਹਾਡੀਆਂ ਤਾਂ ਐਮਐਲਏ ਦੀਆਂ ਤਨਖਾਹਾਂ ਜਾ ਰਹੀਆਂ ਏ, ਤੁਹਾਡੇ ਅਫਸਰਾਂ ਦੀਆਂ ਤਨਖਾਹਾਂ ਜਾ ਰਹੀਆਂ, ਤੇ ਲੋਕਾਂ ਤੋਂ ਸਭ ਕੁਝ ਖੋਹ ਲਿਆ। ਉਹ ਤੁਸੀਂ ਵਾਅਦੇ ਕਰਕੇ ਆਏ ਸੀ ਤੇ 6 ਦੇ 6 ਹੁਣ ਨਜ਼ਾਰੇ ਲੈ ਰਹੇ ਹੋ। ਬਾਕੀ ਸਭ ਦੀਆਂ ਤਾਕਤਾਂ, ਜਿਹਦੀ ਜੀ ਕਰਦਾ ਦੁਕਾਨ ਬੰਦ ਕਰਦੇ ਹੋ ਤੁਸੀਂ, ਜਿਹਦਾ ਜੀ ਕਰਦਾ ਤਾਲਾ ਲਾ ਕੇ ਜੇ ਉਹ ਤੋਂ ਪੈਸੇ ਲੈ ਕੇ ਉਹਦੇ ਤਾਲੇ ਖੋਲ੍ਹਦੇ ਹੋ। ਤੁਸੀਂ ਗੁੰਡਾਗਰਦੀ ਮਚਾਈ ਕੀ ਆ? ਇਹਨਾਂ ਦਾ ਕੁਝ ਨਹੀਂ ਜਾਣਾ। ਮੇਰੀ ਗੱਲ ਸੁਣ ਲਓ ਅਫਸਰੋ, ਜੇ ਤੁਸੀਂ ਕਿਸੇ ਦੇ ਤਾਲਾ ਲਾਤਾ ਹੁਣ ਕਿਸੇ ਦੀ ਦੁਕਾਨ ਤੇ ਨਜਾਇਜ਼ ਤੇ ਖੋਲ੍ਹਿਆ ਮੁੜ ਕੇ ਇਹਨਾਂ ਦੇ ਕਹਿਣ ਤੇ, ਤੁਹਾਡੇ ਘਰੇ ਵੀ ਮੈਂ ਤਾਲੇ ਲਾਉਂਗਾ, ਤੁਸੀਂ ਯਾਦ ਰੱਖਿਓ। ਇਹ ਮੈਂ ਕਮਿਸ਼ਨਰ ਨੂੰ ਕਹਿਣਾ ਚਾਹੁੰਦਾ, ਜ਼ੋਨਲ ਕਮਿਸ਼ਨਰ ਨੂੰ ਕਹਿਣਾ ਚਾਹੁੰਦਾ, ਤੇ ਜਿਹੜੇ ਥੱਲੇ ਪਾਰਕਾਂ 'ਚ ਪੈਸੇ ਖਾ ਰਹੇ ਆ, ਜਾਲੀ ਤਨਖਾਹਾਂ ਖਾ ਰਹੇ ਆ, ਇਹ ਜਾਲੀ ਲੋਕਾਂ ਦੇ ਨਾਂ ਤੇ ਤਨਖਾਹ, ਜਿਨ੍ਹਾਂ ਦੇ ਨਾਂ ਤੇ ਮਰਿਆਂ ਦੇ ਲੋਕਾਂ ਦੀ ਤਨਖਾਹਾਂ ਲੈਂਦੇ, ਇਹਨੂੰ ਸ਼ਰਮ ਹੀ ਨਹੀਂ ਆਈ। ਇਹ ਬਦਲਾਅ ਏ। ਸੜਕਾਂ ਦਾ ਹਾਲ ਦੇਖੋ, ਫੁੱਟਪਾਥਾਂ ਦਾ, ਗਰਾਊਂਡਾਂ ਦਾ, ਪਾਰਕਾਂ ਦਾ, ਸਕੂਲ ਜਿਹੜੇ ਬਣੇ ਆ ਉਹ ਬਣੇ ਨਹੀਂ ਹੋਏ। ਸਰ ਸਫਾਈ ਕਰਮਚਾਰੀ ਆ ਜਿਹੜੇ, ਉਹਨਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, 3-3 ਮਹੀਨੇ ਦੀਆਂ ਤਨਖਾਹਾਂ ਪਈਆਂ।
ਬਿੱਟੂ ਜੀ, ਉਹ ਕਹਿੰਦੇ ਨੇ ਕਿ
ਦੇਖਿਓ ਸਹੀ ਤਾਲੇ ਇਹਨਾਂ ਦਾ ਹਰਜ ਕੀ ਆ।
ਅੱਜ ਨਗਰ ਨਿਗਮ ਨੂੰ ਤਾਲੇ ਲਾਉਣ ਆਏ ਨੇ ਕਿ ਜੇ ਇਹਨਾਂ ਨੇ ਬੋਲਣਾ ਬੰਦ ਨਾ ਕੀਤਾ ਤੇ ਅਸੀਂ ਬਿੱਟੂ ਮਾਫੀਆ ਦੀ ਪੋਲ ਖੋਲਾਂਗੇ। ਇੱਕ ਸਪੈਸ਼ਲ ਵਰਡ ਯੂਜ਼ ਕੀਤਾ ਉਹਨਾਂ ਨੇ।
ਕਰ ਕਰ ਯਾਰ ਜੀ, ਸਦਕੇ ਯਾਰ, ਜੋ ਮਰਜ਼ੀ ਕਰਨ, ਸਾਨੂੰ ਅਸੀਂ ਥੋੜੀ ਕਿਸੇ ਨੂੰ ਰੋਕ ਸਕਦੇ ਹਾਂ।
ਜੀ ਬਿਲਕੁਲ।